ਇਹ ਜੀ ਗੁਰੂ ਸਾਹਿਬ ਦੀ ਕਲਾ ਵਰਤਰੀ ਹੈ ਕਿ ਸਾਰੇ ਆਪ ਮਹਾਰੇ ਲੋਕ ਆ ਰਹੇ ਆ ਇਹਨਾਂ ਨੂੰ ਥੋੜੇ ਜੇ ਸੱਦੇ ਤੇ ਲੋਕਾਂ ਨੂੰ ਪਤਾ ਲੱਗਦਾ ਉਸੇ ਵੇਲੇ ਸਾਰੇ ਜਗ੍ਹਾ ਤੋਂ ਉਧਰ ਨੂੰ ਆ ਰਹੇ ਆ ਬਹੁਤ ਬਹੁਤ ਗੁਰੂ ਮਹਾਰਾਜ ਦਾ ਵੀ ਅਸੀਂ ਕੋਟਨ ਕੋ ਧੰਨਵਾਦ ਕਰਦੇ ਆ ਅਲਾਕਾ ਨਿਵਾਸੀਆਂ ਦਾ ਸੰਗਤਾਂ ਦਾ तहे ਦਿਲ ਤੋਂ ਧੰਨਵਾਦ ਕਰਕੇ ਜਿਹੜਾ ਇਹ ਨਾ ਮਾਨਸਕਾਰ ਉਹਨਾਂ ਨੂੰ ਜੇਲ੍ਹ ਚ ਬੈਠਿਆ ਹੋਇਆ ਉਹਨੂੰ ਵੀ ਬਖਸ਼ ਰਿਹਾ ਅਸੀਂ ਇਹਨਾਂ ਦਾ ਬਹੁਤ ਰਿਣੀ ਰਵਾਂਗੇ ਸਦਾ ਕਿ ਜਿਹੜੇ ਉਹਨਾਂ ਨੂੰ ਫਾਂਸੀ ਦੇ ਜਿਹੜਾ ਤਖਤੇ ਤੋਂ ਪਿਛੇ ਖਿੱਚ ਕੇ ਵਾਪਸ ਲਿਆ ਰਹੇ ਆ ਜੀ ਪੰਜਾਬ ਦੇ ਕਿਹੜੇ ਕਿਹੜੇ ਮੁੱਦੇ ਆ ਜਿਹੜੇ ਆਪਾਂ ਲੈ ਕੇ ਚੱਲੇ ਹੋਏ ਆ ਤੇ ਆਪਾਂ ਸਭ ਤੁਹਾਨੂੰ ਜੋਨ ਕਰਉਣਾ ਚਾਹੀਏ ਉਹ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਜੀ ਨਸ਼ਿਆਂ ਦਾ ਕਹਿਰ ਉਹ ਉਹਨੂੰ ਠੱਲ ਪਾਉਣ ਵਾਸਤੇ ਸਭ ਤੋਂ ਵੱਡਾ ਕੰਮ ਉਹ ਤੋਂ ਕੀਤਾ ਜਾਊਗਾ ਦੂਸਰਾ ਗੁਰੂ ਸਾਹਿਬ ਦੀ ਬੇਅਦਬੀਆਂ ਦਾ ਜਿਹੜਾ ਮਸਲਾ ਉਹ ਉਹਨੂੰ ਹੱਲ ਕੀਤਾ ਜਾਊਗਾ ਬਾਕੀ ਧਰਮ ਪ੍ਰਚਾਰ ਦਾ ਤੇ ਬਾਕੀ ਵੀ ਜੋ ਪੰਜਾਬ ਦੇ ਜੋ ਮੁੱਦੇ ਉਹਨਾਂ ਵਾਸਤੇ ਧਿਆਨ ਦਿੱਤਾ ਜੋ ਪਰ ਸਭ ਤੋਂ ਵੱਡੇ ਮੁੱਦੇ ਜਿਹੜੇ ਆ ਇਹ ਹੀ ਸਾਨੂੰ ਜਿਹੜੇ ਅੱਜ ਦੀ ਦੇ ਸਭ ਤੋਂ ਬਾਕੀ ਬਾਕੀ ਸੂਚੀ ਪਾਰਟੀਆਂ ਖਵਾ ਕਰਨ ਸਾਰੇ ਮੁੱਦਿਆਂ ਤੇ ਉਹਨਾਂ ਨੇ ਨਸ਼ਿਆਂ ਦੇ ਖਿਲਾਫ ਕੰਮ ਕਰਕੇ ਦਿਖਾਇਆ ਤੇ ਸੰਘਤਾਨੋਂ ਵੀ ਲੋਕਾਂ ਨੂੰ ਵੀ ਉਮੀਦ ਆ ਕਿ ਉਹ ਹੀ ਉਹ ਹੀ ਸਾਡ ਨਸ਼ਿਆਂ ਤੋਂ ਕੱਢ ਸਕਦੇ ਨੇ ਕੱਢ ਸਕਦੇ ਆ ਬਾਕੀ ਦੂਜੇ ਤੇ ਬਹੁਤ ਸਰਕਾਰਾਂ ਦੋ ਤਿੰਨ ਸਰਕਾਰਾਂ ਚਾਰ ਬਣ ਵੀ ਗਈਆਂ ਨਸ਼ਿਆਂ ਦੇ ਮੁੱਦੇ ਤੇ ਲੇਕਿਨ ਨਸ਼ਾ ਵਧਿਆ ਘਟਿਆ ਨਹੀਂ ਉਹ ਨਾਮ ਜਿੰਦਗੀ ਗਲ ਦਰਦ ਕਰਵਾ ਦਿੱਤੀ ਮੈਂ ਕਿਹੋ ਨਿਸ਼ਾਨ ਹੁਣ ਮਿਲ ਜਾਣਾ ਤੁਹਾਨੂੰ ਲੱਗਦਾ ਕਿ ਜਿੰਨਾ ਅੱਜ ਇੱਥੇ ਇਕੱਠ ਹੋਇਆ ਇਸ ਤੋਂ ਬਾਅਦ ਹਾਂਜੀ ਲੋਕ ਤੇ ਚੋਣ ਨਿਸ਼ਾਨ ਉਹ ਦੇਖਦੇ ਸੀ ਉਸ ਟਾਈਮ ਤੇ ਬਹੁਤ ਸੰਤਾਨਾਂ ਦਾ ਸਲਾਬ ਆਇਆ ਥੱਲੇ ਕਰ ਬਹੁਤ ਧੰਨਵਾਦ ਜੀ